ਦੋ ਸੌ ਉਨਤਾਲੀ ਚੱਕਰ ਆ, ਠੀਕ ਵਾ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਲੱਗੇ ਹਾਂ ਟੋਕੇ ਤੇ ਮੋਟਰ ਕਿਵੇਂ ਫਿੱਟ ਕਰਨੀ ਆ ਤੇ ਜਾਂ ਫਿਰ ਆਪਾਂ ਨੂੰ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜਦੋਂ ਆਪਾਂ ਟੋਕੇ ਦੇ ਉੱਤੇ ਮੋਟਰ ਫਿੱਟ ਕਰਨੀ ਆ, ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਵਾ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜਾ ਐਂਗਲ ਲਾਉਣਾ ਵਾ ਇਹਨੂੰ, ਉਹ ਆਪਾਂ ਨੂੰ ਦੋ ਇੰਚੀ ਤੇ ਡੇਢ ਸੂਤਰ ਹੋਵੇ ਜਾਂ ਡੇਢ ਇੰਚੀ ਡੇਢ ਸੂਤਰ ਹੋਵੇ, ਇਸ ਤੋਂ ਆਪਾਂ ਹੌਲਾ ਐਂਗਲ ਨਹੀਂ ਲਾਉਣਾ। ਕਈ ਵਾਰ ਕੀ ਹੁੰਦਾ ਵਾ ਕਿ ਆਪਾਂ ਸਵਾ ਇੰਚੀ ਜਾਂ ਇੱਕ ਸੂਤਰ ਜਾਂ ਇੱਕ ਇੰਚੀ ਇੱਕ ਸੂਤਰ ਇਹੋ ਜਿਹੇ ਐਂਗਲ ਲਾ ਦਿੰਦੇ ਹਾਂ ਅਤੇ ਉਹ ਬਾਅਦ ਵਿੱਚ ਜਿਹੜੇ ਆ ਮੋਟਰ ਹਿਲਦੀ ਰਹਿੰਦੀ ਆ, ਠੀਕ ਹੈ ਜੀ। ਇਸ ਕਰਕੇ ਇਹ ਖਿਆਲ ਰੱਖਣਾ ਵਾ ਕਿ ਜਦੋਂ ਵੀ ਐਂਗਲ ਲਾਉਣਾ ਇਹਨੂੰ, ਜਾਂ ਤਾਂ ਦੋ ਇੰਚੀ ਦੋ ਸੂਤਰ ਦਾ ਹੋਵੇ ਜਾਂ ਡੇਢ ਸੂਤਰ ਦਾ ਹੋਵੇ ਜਾਂ ਫਿਰ ਡੇਢ ਇੰਚੀ ਡੇਢ ਸੂਤਰ ਦਾ ਹੋਵੇ, ਠੀਕ ਹੈ ਜੀ। ਘੱਟ ਤੋਂ ਘੱਟ ਇਹੀ ਲਾਉਣਾ ਐਂਗਲ, ਇਸ ਤੋਂ ਹੌਲਾ ਐਂਗਲ ਨਹੀਂ ਲਾਉਣਾ। ਫਿਰ ਆਪਾਂ ਗੱਲ ਕਰਨ ਲੱਗੇ ਹਾਂ ਕਿ ਵੀ ਟੋਕੇ ਦੇ ਉੱਤੇ ਮੋਟਰ ਜਿਹੜੀ ਆ ਉਹ ਕਿਹੜੇ ਪਾਸੇ ਲੱਗਣੀ ਚਾਹੀਦੀ ਹੈ, ਠੀਕ ਹੈ ਜੀ। ਕਈ ਵਾਰ ਮੋਟਰ ਫਿੱਟ ਕਰਨ ਦਾ ਹੀ ਨਹੀਂ ਪਤਾ ਹੁੰਦਾ, ਆਪਾਂ ਸੱਜੇ ਹੱਥ ਲਾਉਣੀ ਆ ਮੋਟਰ ਟੋਕੇ ਦੇ ਕਿ ਜਾਂ ਖੱਬੇ ਹੱਥ ਲਾਉਣੀ, ਕਿਹੜੇ ਪਾਸੇ ਲਾਉਣੀ ਆ, ਉਹ ਆਜੋ ਤੁਹਾਨੂੰ ਦੱਸਦੇ ਹਾਂ। ਮੋਟਰ ਹਮੇਸ਼ਾ ਜਿਹੜੀ ਲਾਉਣੀ ਆ ਨਾ, ਉਹ ਆਪਾਂ ਜੇ ਟੋਕੇ ਦੇ ਸਾਹਮਣੇ ਆਪਾਂ ਜਿੱਥੋਂ ਉਹਨੂੰ ਗੇੜਨਾ ਵਾ ਹੱਥੀ ਤੋਂ ਚੱਕਰ ਨੂੰ, ਉੱਥੋਂ ਆਪਾਂ ਖਲੋ ਕੇ ਵੇਖੀਏ ਤੇ ਖੱ ਸੱਜੇ ਹੱਥ ਲੱਗਣੀ ਚਾਹੀਦੀ ਹੈ ਮੋਟਰ, ਠੀਕ ਹੈ ਜੀ। ਅਤੇ ਜੇ ਆਪਾਂ ਪਨਾਲੇ ਵਾਲੀ ਸਾਈਡ ਖਲੋਨੇ ਹਾਂ ਤੇ ਫਿਰ ਇਹਦੇ ਖੱਬੇ ਹੱਥ ਲੱਗੂਗੀ, ਠੀਕ ਹੈ ਜੀ। ਜਿੱਥੋਂ ਆਪਾਂ ਰੁੱਗ ਲਾਉਂਦੇ ਹਾਂ ਟੋਕੇ ਦੇ, ਉਹ ਉੱਥੇ ਖਲੋ ਕੇ ਵੇਖੀਏ ਤੇ ਫਿਰ ਇਹਦੇ ਖੱਬੇ ਹੱਥ ਲੱਗੂਗੀ ਮੋਟਰ।
ਛੇਕ ਮਾਰ ਪਹਿਲਾਂ ਉੱਚ। ਮਾਰ ਐਂਗਲ ਛੇਕ। ਆ ਮਾਰ ਰਗੜਾਈ ਵਾਲਾ
ਉਹਦੀ ਕੀ ਵਜ੍ਹਾ ਵਾ? ਉਹਦੇ ਪਿੱਛੇ ਬੜੀ ਵੱਡੀ ਵਜ੍ਹਾ ਵਾ। ਆਪਾਂ ਕਈ ਵਾਰ ਗਲਤ ਪਾਸੇ ਮੋਟਰ ਲਾ ਦਿੰਦੇ ਹਾਂ ਅਤੇ ਬਾਅਦ 'ਚ ਉਸ ਚੀਜ਼ ਦਾ ਕਈ ਵਾਰ ਆਪਾਂ ਨੂੰ ਪਛਤਾਵਾ ਹੁੰਦਾ, ਪਰ ਫਿਰ ਆਪਾਂ ਮੁੜ ਕੇ ਉਹਨੂੰ ਲਾਹੁੰਦੇ ਨਹੀਂ ਗੇ ਮੋਟਰ ਨੂੰ, ਉੱਥੇ ਹੀ ਲੱਗੀ ਰਹਿਣ ਦਿੰਦੇ ਹਾਂ। ਉਹਦੇ ਨਾਲ ਕੀ ਹੁੰਦਾ ਵਾ, ਜਿੰਨੇ ਮਰਜ਼ੀ ਆਪਾਂ ਟੋਕੇ ਤਿੱਖੇ ਕਰ ਲਈਏ, ਟੋਕਾ ਜਿਹੜਾ ਵਾ ਉਹ ਪੱਠਿਆਂ ਦੀਆਂ ਲਾਲਾਂ ਛੱਡਣੋਂ ਨਹੀਂ ਹਟਦਾ, ਠੀਕ ਹੈ ਜੀ। ਕਿਉਂਕਿ ਜਦੋਂ ਆਪਾਂ ਜਿੰਨੀ ਮਰਜ਼ੀ ਜੋੜੀ ਸਹੀ ਕਰਕੇ ਲਾ ਲਈਏ, ਦੰਦਿਆਂ ਵਾਲੀ ਜੋੜੀ ਲਾ ਲਈਏ, ਜਿਹੋ ਜਿਹੀ ਮਰਜ਼ੀ ਜੋੜੀ ਲਾ ਲਈਏ, ਟੋਕੇ ਜਿਹੜੇ ਆਪਾਂ ਉਹਦੇ 'ਤੇ ਲਾਉਣੇ ਆ, ਦੰਦਿਆਂ ਵਾਲੇ ਵੀ ਟੋਕੇ ਲਾ ਦਈਏ, ਤਾਂ ਵੀ ਟੋਕਾ ਲਾਲਾਂ ਨਹੀਂ ਛੱਡਣੋਂ ਹਟਦਾ।
ਵਰਮੇ ਦੇ ਮਾਰ ਲਾ, ਤਿੰਨ ਨਾ ਵੱਜਾ ਵਰਮਾ।
ਕਿਉਂਕਿ ਜਦੋਂ ਆਪਾਂ ਟੋਕੇ ਪੂਰੇ ਸੈੱਟ ਕਰਕੇ ਲਾ ਦਿੰਦੇ ਹਾਂ ਨਾ, ਉਸ ਤੋਂ ਬਾਅਦ ਕੀ ਹੁੰਦਾ ਵਾ ਕਿ ਬੈਲਟ ਚੜਾਉਂਦਿਆਂ ਜਾਂ ਪਟਾ ਚੜਾਉਂਦਿਆਂ ਹੀ ਉਹ ਖਿੱਚੇ ਜਾਂਦੇ ਆ ਟੋਕੇ, ਜੇ ਪੁੱਠੇ ਪਾਸੇ ਮੋਟਰ ਲਾਈਏ ਤੇ। ਠੀਕ ਹੈ ਜੀ। ਤੇ ਜੇ ਆਪਾਂ ਮੋਟਰ ਸਿੱਧੇ ਪਾਸੇ ਲਾਉਂਦੇ ਆ, ਜਿਵੇਂ ਤੁਹਾਨੂੰ ਦੱਸਦੇ ਪਏ ਆ ਕਿ ਵੀ ਇਹਦੇ ਸਾਹਮਣੇ ਖਲੋ ਕੇ ਟੋਕੇ ਦੇ ਤੇ ਸੱਜੇ ਹੱਥ ਮੋਟਰ ਆਉਣੀ ਚਾਹੀਦੀ ਹੈ, ਠੀਕ ਹੈ ਜੀ। ਤੇ ਜੇ ਆਪਾਂ ਐਵੇਂ ਲਾਉਂਦੇ ਆ ਫਿਰ ਕੀ ਹੁੰਦਾ ਵਾ ਕਿ ਜੋੜੀ ਥੋੜ੍ਹੀ ਜਿਹੀ ਪਿੱਛੇ ਰਵੇ, ਜਿਹੜੇ ਟੋਕੇ ਆ ਨਾ ਥੋੜ੍ਹੇ ਜਿਹੇ ਪਿੱਛੇ ਰਹਿਣ ਉਹਦੇ ਨਾਲੋਂ, ਇਹਦੇ ਦੰਦ ਨਾਲੋਂ, ਤੇ ਜਦੋਂ ਆਪਾਂ ਬੈਲਟ ਚੜਾਵਾਂਗੇ ਜਾਂ ਪਟਾ ਚੜਾਵਾਂਗੇ ਤੇ ਉਹ ਬਿਲਕੁਲ ਨਾਲ ਲੱਗ ਜਾਣਗੇ, ਠੀਕ ਹੈ ਜੀ।
ਥੱਲੇ ਵਾਸ਼ਲ ਜ਼ਰੂਰ ਪਾਉਣੀ ਚੌੜੀ ਜੀ ਵਾਸ਼।
ਉਹਦੇ ਨਾਲ ਜੇ ਆਪਣੇ ਟੋਕੇ ਘੱਟ ਤਿੱਖੇ ਵੀ ਹੋਣਗੇ ਨਾ ਤੇ ਤਾਂ ਵੀ ਉਹ ਲਾਲਾਂ ਨਹੀਂ ਛੱਡਣਗੇ, ਠੀਕ ਹੈ ਜੀ। ਤੇ ਹੁਣ ਆਪਾਂ ਗੱਲ ਕਰਨ ਲੱਗੇ ਹਾਂ ਵੀ ਮੋਟਰ ਜਦੋਂ ਫਿੱਟ ਕਰਨੀ ਆ ਉਦੋਂ ਇੱਕ ਗੱਲ ਹੋਰ ਵੱਡੀ ਧਿਆਨ 'ਚ ਰੱਖਣ ਵਾਲੀ ਆ, ਉਹ ਇਹ ਆ ਕਿ ਆਪਾਂ ਮੋਟਰ ਫੱਟੀ ਦੇ ਉੱਤੇ ਫਿੱਟ ਕਰਨੀ ਆ, ਨਾ ਕਿ ਆਪਾਂ ਮੋਟਰ ਸਿੱਧੀ ਐਂਗਲਾਂ ਦੇ ਉੱਤੇ ਫਿੱਟ ਕਰਨੀ ਆ।
ਰਿੰਗ ਵਾਸ਼ਲ ਨਾ ਪਾਵੀਂ। ਨਹੀਂ ਨਹੀਂ।
ਜੇ ਆਪਾਂ ਐਂਗਲਾਂ ਦੇ ਉੱਤੇ ਫਿੱਟ ਕਰਦੇ ਹਾਂ ਮੋਟਰ ਤੇ ਫਿਰ ਕੀ ਹੁੰਦਾ ਵਾ, ਕਿਸੇ ਵੇਲੇ ਮੋਟਰ ਸ਼ਾਰਟ ਹੋਵੇ ਤੇ ਆਪਣੇ ਟੋਕੇ ਦੇ ਵਿੱਚ ਸਾਰੇ 'ਚ ਕਰੰਟ ਆ ਜਾਂਦਾ, ਠੀਕ ਹੈ ਜੀ। ਇਸ ਖਾਸ ਗੱਲ ਦਾ ਧਿਆਨ ਰੱਖਣਾ ਵਾ ਕਿ ਮੋਟਰ ਹਮੇਸ਼ਾ ਫੱਟੀ ਦੇ ਉੱਤੇ ਹੀ ਫਿੱਟ ਕਰਨੀ ਆ। ਕਈ ਵਾਰ ਮੈਂ ਵੇਖਿਆ ਕਿ ਮੇਰੇ ਵੀਰ ਕਈ ਇਹੋ ਜਿਹੇ ਵੀ ਹੁੰਦੇ ਆ, ਜਦੋਂ ਆਪਾਂ ਫੱਟੀ ਫਿੱਟ ਕੀਤੀ ਹੁੰਦੀ ਆ, ਫੱਟੀ ਦੇ ਵਿੱਚ ਦੀ ਇੱਕ ਅੱਧਾ ਕਾਵਲਾ ਐਂਗਲ ਦੇ ਵਿੱਚ ਦੀ ਪਾ ਦਿੰਦੇ ਸਿੱਧਾ। ਨਹੀਂ, ਐਵੇਂ ਨਾ ਕਰਿਆ ਕਰੋ, ਕਿਉਂਕਿ ਜੇ ਮੋਟਰ ਸ਼ਾਰਟ ਹੋ ਗਈ ਤਾਂ ਉਹ 'ਚ ਕਰੰਟ ਆਊਗਾ ਹੀ ਆਊਗਾ। ਫੱਟੀ ਵੱਖਰੇ ਕਾਵਲਿਆਂ ਦੇ ਵਿੱਚ ਕੱਸੀ ਹੋਵੇ ਅਤੇ ਮੋਟਰ ਜਿਹੜੀ ਆ ਉਹ ਵੱਖਰੇ ਕਾਵਲਿਆਂ ਦੇ ਵਿੱਚ ਫੱਟੀ ਦੇ ਉੱਤੇ ਕੱਸੀ ਹੋਵੇ, ਠੀਕ ਹੈ ਜੀ। ਫੱਟੀ ਜਿਹੜੀ ਆ ਉਹ ਆਪਾਂ ਐਂਗਲ ਦੇ ਵਿੱਚ ਕੱਸਣੀ ਆ ਅਤੇ ਫੱਟੀ ਦੇ ਵਿੱਚ ਆਪਾਂ ਮੋਟਰ ਕੱਸਣੀ ਆ, ਠੀਕ ਹੈ ਜੀ। ਅਤੇ ਜੇ ਆਪਾਂ ਐਵੇਂ ਕਰਾਂਗੇ ਤਾਂ ਫਿਰ ਇਹਦੇ ਨਾਲ ਕੀ ਹੈ ਕਿ ਕਦੇ ਵੀ ਮੋਟਰ ਦੇ ਵਿੱਚ ਕਦੇ ਮੋਟਰ ਸ਼ਾਰਟ ਹੋ ਵੀ ਜਾਵੇ ਤੇ ਆਪਣੇ ਟੋਕੇ ਸਾਰੇ 'ਚ ਕਰੰਟ ਨਹੀਂ ਆਊਗਾ। ਅਤੇ ਆਪਾਂ ਨੂੰ ਇਸ ਚੀਜ਼ ਦਾ ਜ਼ਰੂਰ ਖਿਆਲ ਰੱਖਣਾ ਚਾਹੀਦਾ ਵਾ। ਅਤੇ ਇਹ ਆਮ ਹਾਦਸੇ ਹੋ ਵੀ ਜਾਂਦੇ ਆ ਵੀ ਮੋਟਰਾਂ ਸਿੱਧੀਆਂ ਐਂਗਲਾਂ ਦੇ ਉੱਤੇ ਫਿੱਟ ਕੀਤੀਆਂ ਹੁੰਦੀਆਂ ਵਾ ਅਤੇ ਕਰੰਟ ਜਦੋਂ ਕਿਤੇ ਮੋਟਰ ਸ਼ਾਰਟ ਹੁੰਦੀ ਆ ਤਾਂ ਕਰੰਟ ਆ ਜਾਂਦਾ ਵਾ, ਠੀਕ ਹੈ ਜੀ। ਹੁਣ ਦੂਜੀ ਗੱਲ ਇਹ ਆ ਧਿਆਨ ਰੱਖਣ ਵਾਲੀ ਕਿ ਜੇ ਆਪਾਂ ਪਟਾ ਵੀ ਪਾ ਦਿੰਦੇ ਹਾਂ ਜਾਂ ਆਪਾਂ ਬੈਲਟ ਪਾ ਦਿੰਦੇ ਹਾਂ, ਕਿਹੜੀ ਚੀਜ਼ ਆਪਾਂ ਨੂੰ ਪਾਉਣੀ ਚਾਹੀਦੀ ਇਹਨਾਂ ਚੀਜ਼ਾਂ ਦੇ ਵਿੱਚੋਂ, ਪਟਾ ਜਾਂ ਬੈਲਟ? ਹੁਣ ਆਪਾਂ ਇੱਥੇ ਵੇਖਦੇ ਹਾਂ ਵੀ ਬੈਲਟ ਆਪਣੀ ਜਿਹੜੀ ਆ ਉਹ ਇੱਕ ਤਾਂ ਆਵਾਜ਼ ਨਹੀਂ ਕਰਦੀ, ਦੂਜੀ ਗੱਲ ਸਲਿੱਪ ਨਹੀਂ ਕਰਦੀ, ਠੀਕ ਹੈ ਜੀ। ਪਟੇ ਜਿਹੜੇ ਆ ਉਹ ਬਰੋਜਾ ਲਾਉਣ 'ਤੇ ਰਹਿੰਦੇ ਆਪਾਂ, ਪਟੇ ਲੱਥਦੇ ਵੀ ਰਹਿੰਦੇ ਆ, ਅਤੇ ਜਿਹੜੇ ਜਿਹੜੀ ਬੈਲਟ ਵਾ ਉਹਨੂੰ ਇੱਕ ਵਾਰੀ ਪਾ ਆਪਾਂ ਪਾ ਤੀ ਅਤੇ ਫਿਰ ਉਹੀ ਰਹਿਣੀ ਆ, ਠੀਕ ਹੈ ਜੀ। ਅਤੇ ਦੂਜੀ ਗੱਲ ਜ਼ਰੂਰ ਹੈਗੀ ਆ ਕਿ ਇਹਨੂੰ ਬੈਲਟ ਨੂੰ ਕੱਸਣ ਵਾਸਤੇ ਜਿਹੜੀਆਂ ਵਾ ਇਹ ਧੱਕਾਂ ਲਾ ਰਹੇ ਆਪਾਂ, ਇਹ ਜ਼ਰੂਰ ਲਾਉਣੀਆਂ। ਜੇ ਆਪਾਂ ਇਹ ਨਹੀਂ ਲਾਉਂਦੇ ਤਾਂ ਫਿਰ ਕੀ ਆ ਕਿ ਬੈਲਟ ਕਿਤੇ ਢਿੱਲੀ ਹੁੰਦੀ ਹੈ ਅਤੇ ਆਪਾਂ ਨੂੰ ਬੜੀ ਪਰੇਸ਼ਾਨੀ ਆ ਸਕਦੀ ਆ, ਜਾਂ ਕਿਤੇ ਆਪਾਂ ਬੈਲਟ ਬਦਲੀ ਕਰਨੀ ਆ ਤੇ ਆਪਣੇ ਤੋਂ ਇੱਕ ਅੱਧਾ ਨੰਬਰ ਵੱਡਾ ਆ ਗਈ ਬੈਲਟ, ਤੇ ਫਿਰ ਆਪਾਂ ਨੂੰ ਔਖਾ ਹੋ ਜਾਂਦਾ ਵਾ। ਦੂਜੀ ਗੱਲ, ਆਪਾਂ ਬੈਲਟ ਕਿਵੇਂ ਸਹੀ ਨੰਬਰ ਦੀ ਲਿਆਉਣੀ ਆ, ਉਹਦੇ ਵਾਸਤੇ ਵੀ ਆਪਾਂ ਇੱਕ ਵੀਡੀਓ ਬਣਾਈ ਆ, ਤੇ ਜੇ ਆਪਾਂ ਆਪਾਂ ਇਸ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਵਾਂਗੇ ਵੀ ਬੈਲਟ ਆਪਾਂ ਮਿਣਨੀ ਕਿਵੇਂ ਆ ਤੇ ਕਿਵੇਂ ਉਹ ਬੈਲਟ ਸਹੀ ਲੈ ਕੇ ਆਉਣੀ ਆ, ਠੀਕ ਹੈ ਜੀ। ਤੇ ਅਗਲੀ ਗੱਲ ਇਹ ਆ ਕਿ ਜਿਹੜਾ ਆਪਣਾ ਚੱਕਰ ਵਾ ਮੋ ਆਪਣਾ ਟੋਕੇ ਦਾ ਜਿਹੜਾ, ਉਹ ਜ਼ਰੂਰੀ ਇਹ ਧਿਆਨ ਰੱਖੋ ਕਿ ਉਹ ਵੀ ਬੈਲਟਾਂ ਵਾਲਾ ਹੀ ਪਾਓ।
ਆ ਜਾਣਗੇ ਨਾ ਛੇਕ
ਜੇ ਤੁਸੀਂ ਬੈਲਟਾਂ ਵਾਲਾ ਨਹੀਂ ਪਾਉਂਦੇ, ਦੂਜਾ ਪਾਉਂਦੇ ਜੇ ਚੱਕਰ, ਕਈਆਂ ਨੇ ਪਲੇਨ ਚੱਕਰ ਦੇ ਉੱਪਰ ਹੀ ਬੈਲਟ ਚੜ੍ਹਾਈ ਹੁੰਦੀ ਆ, ਉਹਦੇ ਨਾਲ ਕੀ ਹੁੰਦਾ ਕਿ ਕਦੇ ਨਾ ਕਦੇ ਬੈਲਟ ਛੇਤੀ ਖਰਾਬ ਹੁੰਦੀ ਆ ਉਹ, ਕਿਉਂਕਿ ਉਹਦੇ 'ਤੇ ਬੈਲਟ ਪੁੱਠੀ ਹੋ ਜਾਂਦੀ ਆ, ਜ਼ਿਆਦਾ ਲੰਬਾ ਟਾਈਮ ਨਹੀਂ ਚੱਲਦੀ ਅਤੇ ਉਹਦੇ 'ਤੇ ਬੈਲਟ ਪੁੱਠੀ ਹੋ ਜਾਂਦੀ ਆ। ਸਲਿੱਪ ਤਾਂ ਨਹੀਂ ਖੈਰ ਕਰਦੀ, ਪਰ ਜਦੋਂ ਥੋੜ੍ਹਾ ਕੁ ਗਰਮ ਹੋ ਜਾਂਦੀ ਆ ਨਾ ਬੈਲਟ, ਜ਼ਿਆਦਾ ਸਮੇਂ ਵਾਸਤੇ ਚੱਲਦੀ ਆ, ਟੋਕਾ ਅੱਧਾ ਘੰਟਾ ਚੱਲਿਆ, ਘੰਟਾ ਚੱਲਿਆ, ਪਰਾਲੀ ਪਰੂਲੀ ਕੁਤਰਨੀ ਹੁੰਦੀ ਆ, ਫਿਰ ਬੈਲਟ ਪੁੱਠੀ ਹੋ ਜਾਂਦੀ ਆ। ਅਤੇ ਜਦੋਂ ਬੈਲਟ ਪੁੱਠੀ ਹੋ ਗਈ, ਫਿਰ ਉਹ ਦੁਬਾਰਾ ਉਹ ਆਪਣਾ ਉਵੇਂ ਕੰਮ ਨਹੀਂ ਕਰਦੀ ਬੈਲਟ ਜਿਵੇਂ ਪਹਿਲਾਂ ਵਾਂਗ ਕਰਦੀ ਸੀਗੀ, ਠੀਕ ਹੈ ਜੀ। ਇਸ ਕਰਕੇ ਇਹ ਜ਼ਰੂਰ ਧਿਆਨ ਰੱਖੋ ਕਿ ਬੈਲਟ ਵਾਲੀ ਹੀ ਪੁਲੀ ਉੱਧਰ ਪਾਓ ਅਤੇ ਉਹਦੇ ਨਾਲ ਜ਼ਿਆਦਾ ਵਧੀਆ ਰਹੂਗਾ। ਹੁਣ ਆਪਾਂ ਗੱਲ ਕਰਨ ਲੱਗੇ ਹਾਂ ਕਿ ਮੋਟਰ ਕਿੰਨੇ ਕਿਲੋ ਵਾਟ ਦੀ ਜਾਂ ਕਿੰਨੇ ਹਾਰਸ ਪਾਵਰ ਦੀ ਲਾਈਏ। ਜਿਹੜੀ ਟੋਕੇ 'ਤੇ ਮੋਟਰ ਲਾਉਣੀ ਆ, ਉਹ ਘੱਟ ਤੋਂ ਘੱਟ ਦੋ ਹਾਰਸ ਪਾਵਰ ਦੀ ਲਾਓ, ਠੀਕ ਹੈ ਜੀ। ਲਗਭਗ ਉਹ ਡੇਢ ਕੁ ਕਿਲੋ ਵਾਟ ਦੇ ਲਾਗੇ ਬੰਨੇ ਬਣਨੀ ਆ। ਉਹ ਵੀ ਆਪਾਂ ਮੋਟਰ ਬਾਰੇ ਵੀ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿੰਨੇ ਕਿਲੋ ਵਾਟ ਦੀ ਜਾਂ ਕਿੰਨੇ ਹਾਰਸ ਪਾਵਰ ਦੀ ਹੁੰਦੀ ਆ। ਤੇ ਉਸ ਤੋਂ ਪਹਿਲਾਂ ਹੁਣ ਆਪਾਂ ਕਰੀਏ ਬੈਲਟ ਦੀ ਮਿਣਤੀ, ਬੈਲਟ ਕਿੰਨੇ ਨੰਬਰ ਦੀ ਇਹਨੂੰ ਪੈਣੀ ਆ।
ਗਿੱਲ ਬੈਲਟ ਮਿਣ,
ਆ ਜਾਓ।
ਬੈਲਟ ਮਿਣ, ਬੈਲਟ ਫੀਤੇ ਨਾਲ ਮਿਣ,
ਇਹਦੀ ਮਿਣਤੀ ਆ ਰਹੀ ਹੈ ਜੀ ਤਰਾਨਵੇਂ ਇੰਚ। ਜੇ ਆਪਾਂ ਫੀਤੇ ਨਾਲ ਤਰਾਨਵੇਂ ਇੰਚ ਮਿਣਦੇ ਆ ਤੇ ਆਪਾਂ ਬੈਲਟ ਲਿਆਉਣੀ ਆ ਇਕਾਨਵੇਂ ਇੰਚ ਦੀ, ਉਹਦੇ ਨਾਲੋਂ ਦੋ ਇੰਚੀ ਘੱਟ ਲਿਆਉਣੀ ਆ, ਠੀਕ ਹੈ ਜੀ।
ਹੱਥ ਪਰੇ ਕਰ। ਵੀਹ ਇਕਾਨਵੇਂ ਆਪਾਂ ਇਹਦੀ ਮਿਣਤੀ ਕੀਤੀ ਸੀਗੀ ਤਰਾਨਵੇਂ ਇੰਚੀ ਬੈਲਟ ਦੀ, ਹਨਾ? ਤਰਾਨਵੇਂ ਇੰਚੀ ਆਪਾਂ ਫੀਤੇ ਨਾਲ ਮਿਣਤੀ ਮਾਰੀ ਸੀਗੀ। ਆਪਾਂ ਇੱਕ ਪਹਿਲਾਂ ਵੀਡੀਓ ਬਣਾਈ ਸੀਗੀ, ਉਹਦੇ 'ਚ ਆਪਾਂ ਦਿਖਾਇਆ ਸੀਗਾ ਕਿ ਬੈਲਟ ਦੀ ਮਿਣਤੀ ਕਿਵੇਂ ਕਰਨੀ ਆ। ਆਪਾਂ ਇਹਦੇ ਤੇ ਤਰਾਨਵੇਂ ਨੰਬਰ ਬੈਲਟ ਦੀ ਫੀਤੇ ਦੇ ਨਾਲ ਮਿਣਤੀ ਜਦੋਂ ਕੀਤੀ ਆ, ਤਰਾਨਵੇਂ ਇੰਚ ਆਉਂਦਾ ਸੀਗਾ ਤੇ ਇਕਾਨਵੇਂ ਨੰਬਰ ਦੀ ਇਹਨੂੰ ਬੈਲਟ ਪਈ ਆ, ਠੀਕ ਹੈ ਜੀ।
ਜਦੋਂ ਵੀ ਕੋਈ ਬੈਲਟ ਲਿਆਉਣੀ ਆ, ਉਹ ਖਾਸ ਕਰਕੇ ਇਹ ਖਿਆਲ ਰੱਖਣਾ ਵਾ ਕਿ ਜਿਵੇਂ ਆਪਾਂ ਫੀਤੇ ਦੇ ਨਾਲ ਮਿੰਤੀ ਮਾਰਦੇ ਆ, ਜੇ ਤਰਾਨਵੇਂ ਨੰਬਰ ਆਉਂਦਾ ਤੇ ਇੱਥੇ ਇਕਾਨਵੇਂ ਨੰਬਰ ਦੀ ਬੈਲਟ ਪੈਣੀ ਆ, ਯਾਨੀ ਕਿ ਦੋ ਇੰਚੀ ਘੱਟ ਉਹਦੇ ਨਾਲੋਂ ਬੈਲਟ ਲੈ ਆਉਣੀ ਤੁਸੀਂ। ਉੱਪਰ ਕਾਬਲੇ ਲਾਏ ਆ, ਜਿਵੇਂ ਬੈਲਟ ਢਿੱਲੀ ਹੁੰਦੀ ਆ ਇਹਨੂੰ ਟਾਈਟ ਵੀ ਕਰ ਸਕਦੇ ਆ। ਤੇ ਹੁਣ ਆਪਾਂ ਇਹਦੇ ਚੱਕਰ ਵੀ ਚੈੱਕ ਕਰਦੇ ਆ ਵੀ ਇਹਦੇ ਚੱਕਰ ਕਿੰਨੇ ਬਣਦੇ ਆ। ਚੱਕਰ ਚੈੱਕ ਕਰਨੇ ਜ਼ਰੂਰੀ ਆ ਕਿਉਂਕਿ ਜੇ ਸਪੀਡ ਜ਼ਿਆਦਾ ਹੋਈ ਤੇ ਮੋਟਰ ਦਬੂਗੀ, ਤੇ ਸਪੀਡ ਘੱਟ ਕਰਨ ਵਾਸਤੇ ਆਪਾਂ ਨੂੰ ਕੀ ਕਰਨਾ ਪਊਗਾ ਉਹ ਵੀ ਦੱਸਦੇ ਆ ਤੁਹਾਨੂੰ। ਉਹਦੇ ਵਾਸਤੇ ਆਪਾਂ ਨੂੰ ਆਹ ਵਾਲੀ ਜਿਹੜੀ ਪੁਲੀ ਆ ਨਾ ਇਹਦੀ, ਇਹ ਥੋੜੀ ਜਿਹੀ ਛੋਟੀ ਕਰਨੀ ਪਊਗੀ। ਠੀਕ ਹੈ ਜੀ, ਇਹ ਪੁਲੀ ਨੂੰ ਛੋਟੀ ਕਰਾਂਗੇ ਤੇ ਇਹਦੇ ਚੱਕਰ ਘੱਟ ਜਾਣਗੇ ਟੋਕੇ ਦੇ, ਜਾਂ ਇਹਨੂੰ ਵੱਡੀ ਕਰ ਦਿਆਂਗੇ ਤੇ ਤਾਂ ਵੀ ਜਿਹੜੇ ਆ ਚੱਕਰ ਘੱਟ ਜਾਣਗੇ ਇਹਦੇ। ਦੋ ਸੌ ਉਨਤਾਲੀ ਚੱਕਰ ਆ, ਠੀਕ ਵਾ, ਸਹੀ ਆ, ਦੋ ਸੌ ਉਨਤਾਲੀ ਚੱਕਰ ਆ। ਲਓ ਹਾਂਜੀ, ਇਹ ਸੀਗੀ ਵੀਡੀਓ ਆਪਣੀ ਟੋਕੇ ਤੇ ਮੋਟਰ ਕਿਵੇਂ ਫਿੱਟ ਕਰਨੀ ਆ, ਕਿਵੇਂ ਬੈਲਟ ਦੀ ਮਿੰਤੀ ਕਰਨੀ ਆ। ਤੇ ਉਸ ਤੋਂ ਬਾਅਦ ਆਪਾਂ ਵੇਖੋ ਪ੍ਰੋਪਰ ਕੱਸਣ ਵਾਲਾ ਵੀ ਜੁਗਾੜ ਬਣਾਇਆ ਸਾਰਾ ਇਹਦਾ। ਠੀਕ ਹੈ ਜੀ, ਕੱਸਣ ਵਾਸਤੇ ਇਹਨੂੰ ਆਪਾਂ ਕਾਬਲੇ ਲਾਏ ਆ, ਜੇ ਢਿੱਲੀ ਹੁੰਦੀ ਬੈਲਟ ਤੇ ਇਹਨੂੰ ਆਪਾਂ ਕੱਸ ਕਿਵੇਂ ਲਾ ਸਕਦੇ ਆ।
ਜੇ ਸਾਡੀ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।